ਦੇਖੋ, ਗੱਲ ਹੈ ਵੀ ਪ੍ਰਪੋਜ਼ਲ ਹੁੰਦੀ ਹੈ, ਪ੍ਰਪੋਜ਼ਲ ਉਹਨਾਂ ਨੇ ਭੇਜੀ ਹੈ ਵੀ 60 ਕਰੋੜ ਦੇ ਕੰਮ ਵਾਸਤੇ ਪ੍ਰਪੋਜ਼ਲ ਭੇਜੀ ਹੈ। ਉਹਦੇ 'ਚ ਰੂਟੀਨ 'ਚ ਵੀ ਕਈ ਵਿੱਤ ਕਮਿਸ਼ਨ ਦੇ ਕੋਈ ਰੂਟੀਨ 'ਚ ਪੈਸੇ ਆਉਂਦੇ ਵੀ ਰਹਿੰਦੇ। ਬਾਕੀ ਪੰਜਾਬ ਸਰਕਾਰ ਦਾ ਉਪਰਾਲਾ ਹੁੰਦਾ, ਪੰਜਾਬ ਸਰਕਾਰ ਖੁਦ ਆਪਣੇ ਕੋਲੋਂ ਪੈਸੇ ਲਾਉਂਦੀ ਹੈ ਔਰ ਕਾਰਪੋਰੇਸ਼ਨ ਦੀ ਆਪਣੀ ਵੀ ਇਨਕਮ ਹੁੰਦੀ ਹੈ। ਭਾਜੀ, ਤੁਹਾਨੂੰ ਦੱਸ ਦੇਵਾਂ ਵੀ ਕਾਰਪੋਰੇਸ਼ਨ ਆਪਣੇ ਕੋਲੋਂ ਵੀ ਪੈਸੇ ਲਾਉਂਦੀ ਹੈ, ਵਿੱਤ ਕਮਿਸ਼ਨ ਦੇ ਵੀ ਪੈਸੇ ਹੁੰਦੇ। ਸੈਂਟਰ ਸਰਕਾਰ ਦੀ ਜਿਹੜੀਆਂ ਸਕੀਮਾਂ, ਜਿਹੜਾ ਸਾਡਾ GST ਜਾਂਦਾ ਜਾਂ RDF ਜਾਂਦਾ ਸਾਡਾ, ਉਸ 'ਚੋਂ ਪੈਸੇ ਆਉਂਦੇ, ਕੋਈ ਸਪੈਸ਼ਲ ਗ੍ਰਾਂਟਾਂ ਨਹੀਂ ਆਉਂਦੀਆਂ ਹੁੰਦੀਆਂ, ਕਿਉਂਕਿ ਡਿਵੈਲਪਮੈਂਟ ਸਵੱਛ ਭਾਰਤ, ਉਹਦੇ ਵਾਸਤੇ ਸੈਂਟਰ ਸਰਕਾਰ ਪੈਸੇ ਦਿੰਦੀ ਹੈ। ਰੂਟੀਨ 'ਚ ਪੈਸੇ ਉਹਨਾਂ ਦੇ ਵੀ ਆਉਂਦੇ, ਸਰਕਾਰ ਦੇ ਵੀ ਆਉਂਦੇ, ਕਾਰਪੋਰੇਸ਼ਨ ਦੇ ਪੈਸੇ।
ਅੱਜ ਐਮਸੀਆਂ ਦੀ ਤਨਖਾਹ ਦੇ ਵਾਧੇ 'ਚ ਵੀ ਤੁਸੀਂ ਹਾਮੀ ਭਰੀ ਹੈ ਕਿ ਵਾਧਾ?
ਨਹੀਂ, ਹਾਮੀ ਭਰੀ ਹੈ ਸਰ। ਉਹਦੇ 'ਚ ਪਤਾ ਕੀ ਹੈ ਜੀ, ਰਿਕੁਆਇਰਮੈਂਟ ਸੀਗੀ, ਕਿਉਂਕਿ ਪੁਰਾਣੇ ਕਾਫੀ ਦੇਰ ਤੋਂ ਇਹ ਸੈਲਰੀ ਚਲੀ ਆ ਰਹੀ ਸੀਗੀ, ਉਹ ਸਰਕਾਰ ਦੇ ਐਂਡ ਤੇ ਭੇਜਣਾ ਪੈਣਾ। ਬਾਕੀ ਸਰਕਾਰ ਦੀ ਮਰਜ਼ੀ ਹੈ, ਪਾਸ ਕਰਦੀ ਹੈ ਜਾਂ ਨਹੀਂ।
ਅੱਜ ਡੈਰੀ ਫਾਰਮ ਨੂੰ ਬਾਹਰ ਲੈ ਕੇ ਜਾਣ ਦੇ ਲਈ ਐਮਸੀਆਂ ਨੇ ਸਾਰਿਆਂ ਨੇ ਹਾਮੀ ਜ਼ੋਰਦਾਰ ਭਰੀ ਹੈ।
ਸਾਰਿਆਂ ਨੇ ਸਹਿਮਤੀ ਦਿੱਤੀ ਹੈ ਔਰ ਅਸੀਂ ਪਹਿਲਾਂ ਵੀ ਡੈਰੀ ਫਾਰਮ ਵਾਲਿਆਂ ਨਾਲ ਅਸੀਂ ਦੋ ਤਿੰਨ ਵਾਰੀ ਮੀਟਿੰਗਾਂ ਕਰ ਚੁੱਕੇ ਹਾਂ। ਹੁਣ ਵੀ ਕਮਿਸ਼ਨਰ ਸਾਹਿਬ ਤੱਕ ਮੈਂ ਇਹ ਗੱਲ ਕਰੀ ਹੈ ਵੀ ਅਗਲੇ ਹਫਤੇ ਆਪਾਂ ਫਿਰ ਉਹਨਾਂ ਨਾਲ ਮੀਟਿੰਗ ਕਰਦੇ ਹਾਂ, ਕਿਉਂਕਿ ਡੈਰੀ ਫਾਰਮ ਦੇਖੋ ਸਾਡੇ ਆਪਣੇ ਹੀ ਹੈ, ਭਰਾ ਹੈ, ਕੋਈ ਸਾਡੇ ਦੁਸ਼ਮਣ ਨਹੀਂ ਹੈਗੇ, ਮਗਰ ਸ਼ਹਿਰ ਦਾ ਅੱਧਾ ਸੀਵਰੇਜ ਸਿਸਟਮ ਉਹਨਾਂ ਕਰਕੇ ਖਰਾਬ ਹੈ।
ਅੱਜ ਰੇਹੜੀਆਂ ਦੇ ਉੱਤੇ ਵੀ ਗੱਲ ਕੀਤੀ ਹੈ ਤੁਹਾਡੇ
ਮੈਨੂੰ ਇਸ 'ਚ ਕਹਿਣ 'ਚ ਕੋਈ ਉਹ ਨਹੀਂ ਹੈਗਾ, ਕਿਉਂਕਿ ਜਿਹੜਾ ਸੀਵਰੇਜ ਸਿਸਟਮ ਹੈ ਸਾਡਾ, 2 ਤੋਂ 3 ਕਰੋੜ ਰੁਪਇਆ ਸਾਲ ਦਾ ਸੀਵਰੇਜ ਸਾਫ਼ ਤੇ ਲੱਗ ਜਾਂਦਾ, ਇਸ ਕਰਕੇ ਪ੍ਰੋਬਲਮ ਹੈ। ਕੋਈ ਮੇਰੇ ਆਪਣੇ ਦੁਸ਼ਮਣ ਥੋੜਾ ਹੈ।
ਮੇਅਰ ਸਾਹਿਬ, ਲੱਗਦਾ ਕਿ
ਉਹ ਨਾਲੇ ਜਿਹੜੀ ਜਗ੍ਹਾ ਉੱਥੇ ਦੇਸੀ ਅਸੀਂ ਉਹਨਾਂ ਨੂੰ ਦੇ ਰਹੇ ਹਾਂ 3750 ਰੁਪਏ ਗਜ ਦੀ, ਜਿਹੜੀ ਅੱਜ ਦੀ ਡੇਟ 'ਚ ਉਸ ਜਗ੍ਹਾ ਦੇ ਰੇਟ 37,000 ਰੁਪਏ, ਔਰ ਕਿਸ਼ਤਾਂ 'ਚ ਪੈਸੇ ਭਰਨੇ ਉਹਨਾਂ ਨੂੰ। ਉਹ ਤਾਂ ਇੱਕ ਅੜੀ ਬਣ ਗਈ ਜਾਂ ਪੋਲੀਟੀਕਲ ਮੁੱਦਾ ਬਣ ਗਿਆ ਵੀ ਨਹੀਂ ਜਾਣਾ, ਦੂਰ ਹੈ। ਯਾਰ, 10 ਕਿਲੋਮੀਟਰ ਹੈ, ਡਿਵੈਲਪ ਏਰੀਆ ਸਾਰਾ, ਸਾਰਾ ਡਿਵੈਲਪ ਏਰੀਆ, ਟਿਊਬਵੈੱਲ ਲੱਗੇ ਹੋਏ ਆ, ਸਾਰਾ ਕੁਝ ਮੈਡੀਕਲ ਫਸਟ ਏਡ ਦਾ ਹੈਗਾ, ਹਸਪੀਟਲ ਦਾ ਪ੍ਰੋਵੀਜ਼ਨ ਹੈਗੀ, ਸਾਰਾ ਜਿਹੜੀ ਫੈਸਿਲਿਟੀ ਹੈ। ਅਸੀਂ ਆਪ ਕਹਿੰਦੇ ਵੀ ਯਾਰ, ਉਹ ਵੀ ਤਾਂ ਸਾਡੇ ਭਰਾ ਹੈ, ਮਗਰ ਉਹਨਾਂ ਨੂੰ ਮੈਂ ਵੀ ਰਿਕੁਐਸਟ ਕਰਾਂਗਾ ਵੀ ਆਪਾਂ ਮੀਟਿੰਗ ਕਰਕੇ ਇਹਨੂੰ ਜਲਦੀ ਤੋਂ ਜਲਦੀ।
ਪਰ ਲੱਗਦਾ ਨਹੀਂ ਕਿ ਡੇਅਰੀ ਜਿਹੜੇ ਨਹੀਂ ਜਾਣਾ ਚਾਹੁੰਦੇ, ਉਹਨਾਂ ਦੇ ਪਿੱਛੇ ਕੁਝ ਅਜਿਹੇ ਲੋਕ ਆ ਕਿ ਜਾਣਬੁੱਝ ਕੇ ਉਹਨਾਂ ਨੂੰ ਇਸ ਤਰ੍ਹਾਂ ਉਕਸਾਉਂਦੇ ਆ ਕਿ ਉਹ ਉੱਥੋਂ ਨਿਕਲਣਾ ਨਹੀਂ ਚਾਹੁੰਦੇ?
ਨਹੀਂ, ਐਸਾ ਕੁਝ ਨਹੀਂ ਹੈ। ਮੈਂ ਉਹਨਾਂ ਨੂੰ ਸਮਝਾਇਆ ਸੀਗਾ, ਮੇਰੀਆਂ ਦੋ ਤਿੰਨ ਮੀਟਿੰਗਾਂ ਹੋਈਆਂ ਉਹਨਾਂ ਨਾਲ। ਮੈਂ ਉਹਨਾਂ ਨੂੰ ਪਰਸਨਲੀ ਕਿਹਾ ਸੀ, ਮੈਂ ਕਿਹਾ ਜਿਹੜੀ ਤੁਹਾਡੀ ਜਗ੍ਹਾ ਸ਼ਹਿਰ 'ਚ ਹੈ, ਉਹਦੀ ਜਗ੍ਹਾ ਦਾ ਰੇਟ ਦੇਖੋ ਕਿੰਨਾ ਵੱਧ ਗਿਆ। ਤੁਹਾਨੂੰ ਅਜੇ ਤੱਕ, ਮੈਂ ਕਿਹਾ, ਸਮਝ ਨਹੀਂ ਆ ਰਹੀ, ਤੁਸੀਂ ਉਹੀ ਚੱਕਰ ਵਿੱਚ ਘੁੰਮ ਰਹੇ ਹੋ ਵੀ ਅਸੀਂ ਉਰੇ ਹੀ ਰਹਿਣਾ, ਘਰੇ ਹੀ ਰਹਿਣਾ, ਉਰੇ ਕਿਲੋਮੀਟਰ ਰਹਿਣਾ। ਤੁਹਾਡੀ ਆਪਣੀ ਕਰੋੜਾਂ ਰੁਪਏ ਦੀ ਜ਼ਮੀਨ, ਇਸ ਨੂੰ ਤੁਸੀਂ ਯੂਜ਼ ਕਰੋ, ਉਰੇ ਕੋਠੀਆਂ ਬਣਾਓ ਤੁਸੀਂ ਆਪਣੀਆਂ। ਲੋਕੀ ਕਹਿਣ ਵੀ ਇਹ ਫਾਰਮ ਹਾਊਸ ਹੈ, ਵੀ ਤੁਹਾਡਾ ਵੀ ਡੈਰੀ ਫਾਰਮ ਹਾਊਸ ਹੋਵੇ, ਉਰੇ ਤੁਹਾਡੀ ਕੋਠੀ ਬਣੀ ਹੋਵੇ, ਤੁਹਾਡੀ ਆਪਣੀ ਵੈਲਿਊ ਉਰੇ ਦੀ ਵੀ ਵੱਧ ਗਈ, ਉੱਥੇ ਦੀ ਵੀ ਪ੍ਰਾਪਰਟੀ ਦੀ ਵੈਲਿਊ ਵੱਧ ਜਾਏਗੀ, ਤੁਹਾਨੂੰ ਉੱਥੇ ਜਾਣਾ ਚਾਹੀਦਾ।
ਇੱਕ ਨਿੱਜੀ ਅਖਬਾਰ ਦੇ ਵਿੱਚ ਅੱਜ ਖਬਰ ਲੱਗੀ ਹੈ ਨਗਰ ਨਿਗਮ ਦੇ ਵਿਰੁੱਧ 'ਚ ਕਿ ਦੋ ਨਵੀਂ ਇਨੋਵਾ ਗੱਡੀਆਂ ਲਿੱਤੀ ਜਾ ਰਹੀਆਂ ਜਿਨ੍ਹਾਂ ਦਾ ਮੁੱਲ 40 ਲੱਖ ਰੁਪਏ ਹੈ ਤੇ ਜਿਹੜੀ ਨਗਰ ਨਿਗਮ ਦੇ ਕੁਝ ਮੁਲਾਜ਼ਮਾਂ ਦੀ ਤਨਖਾਹ ਹੈ ਉਹ ਪਿਛਲੇ 2 ਮਹੀਨਿਆਂ ਤੋਂ ਰੁਕੀ ਹੋਈ ਸੀ, ਵੀ ਇਸ 'ਚ ਕੋਈ ਹੈ ਤਸਦੀਕ ਇਸ ਬਾਰੇ?
ਹਾਂ, ਹੈ ਤਸਦੀਕ। ਪੁੱਛੋ, ਕੀ ਪੁੱਛਣਾ, ਦੁਬਾਰਾ ਪੁੱਛੋ।
ਮਤਲਬ ਇਹ ਕਹਿਣਾ ਚਾਹੁੰਦੇ ਆ ਕਿ ਤਨਖਾਹਾਂ ਦੇ ਲਈ ਤਾਂ ਪੈਸੇ ਨਹੀਂ ਹੈ, ਗੱਡੀਆਂ ਲੈਣ ਲਈ ਪੈਸੇ ਹੈਗੇ।
ਆਪਾਂ ਐਂ ਕਰਦੇ ਹਾਂ, ਮੁਲਾਜ਼ਮਾਂ ਨੂੰ ਬੁਲਾ ਲੈਂਦੇ ਹਾਂ, ਕੋਈ ਇੱਕ ਮੁਲਾਜ਼ਮ ਪ੍ਰੂਫ ਕਰ ਦੇਵੇ ਜਿਹੜੇ ਬੰਦੇ ਤੁਹਾਨੂੰ ਗਲਤ ਕਹਿ ਕੇ ਜਾ ਰਹੇ ਹੈ। ਨਹੀਂ ਨਹੀਂ, ਮੈਂ ਤੁਹਾਨੂੰ ਮੈਨੂੰ ਇਸ ਤੇ ਜੇ ਮੈਂ ਨਾਈਟ ਕਰਦਾ ਬਈ ਆਬਜੈਕਸ਼ਨ ਹੈ ਮੈਨੂੰ।
ਇਹ ਨਿੱਜੀ ਅਖਬਾਰ, ਨੈਸ਼ਨਲ ਅਖਬਾਰ ਦੇ ਵਿੱਚ ਛਪੀ ਹੈ ਇਹ ਚੀਜ਼।
ਸਰ, ਜਿਸ ਬੰਦੇ ਨੇ ਸਟੇਟਮੈਂਟ ਦਿੱਤੀ ਹੈ, ਗਲਤ ਸਟੇਟਮੈਂਟ ਦਿੱਤੀ ਹੈ, ਉਹਦੇ ਤੇ ਕਾਰਵਾਈ ਕੀਤੀ ਗਈ, ਕਿਉਂਕਿ 6 ਮਹੀਨੇ ਹੋ ਗਏ, ਪਹਿਲੇ ਵਾਰੀ ਤਾਂ ਹੋਇਆ। 20 ਸਾਲ ਦੀ ਕਾਰਪੋਰੇਸ਼ਨ ਦੇ ਵਿੱਚ ਪਹਿਲੀ ਕਾਰਪੋਰੇਸ਼ਨ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਪਹਿਲੀ ਤਰੀਕ ਨੂੰ ਤਨਖਾਹ ਦੇ ਰਹੀ ਹੈ EMPLOYEE ਨੂੰ ਆਪਣੇ। ਗਈ ਰਹੀ ਗੱਲ ਦੂਜੀ, 9 ਕਰੋੜ ਰੁਪਏ gratuity provident fund up to date ਹੈ। ਆਪਾਂ ਮੁਲਾਜ਼ਮ ਬੁਲਾ ਲੈਂਦੇ ਹਾਂ, ਬਾਹਰ ਖੜ੍ਹ ਕੇ ਜਥੇਬੰਦੀਆਂ ਹੈਗੀਆਂ, ਇਹਨਾਂ ਨੂੰ ਪੁੱਛ ਲੈਂਦੇ ਵੀ ਤੁਹਾਡੀ ਤਨਖਾਹ ਨਹੀਂ ਪਈ, ਤੁਹਾਡੇ ਪ੍ਰੋਵੀਡੈਂਟ ਦੇ ਪੈਸੇ ਨਹੀਂ ਪਏ, ਤੁਹਾਡੇ ਗ੍ਰੈਜੂਟੀ ਦੇ ਪੈਸੇ ਨਹੀਂ ਪਏ। ਦੀਵਾਲੀ ਤੋਂ ਪਹਿਲਾਂ ਮੈਂ 3.5 ਕਰੋੜ ਰੁਪਏ ਪਾਇਆ ਭਾਜੀ, ਜਿਹੜੇ ਅੱਜ ਤੱਕ 35 ਸਾਲ ਦਾ ਇਹਨਾਂ ਦਾ ਰਿਕਾਰਡ ਹੈ, ਵਨ ਟਾਈਮ ਕਦੇ ਵੀ ਕਿੰਨੇ ਦੇ ਕਿਸੇ ਦੇ ਰਿਟਾਇਰਮੈਂਟ ਦੇ ਪੈਸੇ ਨਹੀਂ ਪਏ ਸੀਗੇ। ਇੱਕ ਬੰਦੇ ਦੇ 29 ਲੱਖ ਰੁਪਈਆ, ਉਹ ਕਹਿੰਦਾ ਇਹ ਮੇਰਾ 29 ਲੱਖ ਰੁਪਇਆ ਸੀਗਾ ਤਾਂ ਮੈਨੂੰ 10 ਕਿਸ਼ਤਾਂ 'ਚ ਪੈਸੇ ਮਿਲਣੇ ਸੀਗੇ, ਇੱਕੋ ਟਾਈਮ 'ਚ ਪੈਸੇ ਪਵਾਏ, ਰਿਕਾਰਡ ਤੁਹਾਨੂੰ ਹੁਣੀ ਮੰਗਾ ਕੇ ਦੇ ਦਿੰਦਾ।
ਠੀਕ ਹੈ ਮੇਅਰ ਸਾਹਿਬ।
ਮੇਅਰ ਸਾਹਿਬ, ਅੱਜ ਹਾਊਸ ਦੇ ਵਿੱਚ ਹਰਪਾਲ ਜੁਨੇਜਾ ਵੱਲੋਂ ਇੱਕ ਅਜਿਹਾ ਮਤਾ ਲਿਆਂਦਾ ਗਿਆ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਤੇ ਆਡੀਟੋਰੀਅਮ ਜਿਹੜਾ ਉਹਦਾ ਨਾਂ ਰੱਖਿਆ ਗਿਆ?
ਜੁਨੇਜਾ ਸਾਹਿਬ ਵੀ ਸੀਗੇ ਤੇ ਸਾਡੇ ਹੋਰ ਕੌਂਸਲਰ ਸਾਹਿਬ ਵੀ, ਮੈਂ ਵੀ ਇੰਕਲੂਡ ਹੀ ਹੈਗਾ, ਸਾਰਿਆਂ ਵੱਲੋਂ ਸਾਂਝਾ ਮਤਾ ਸੀਗਾ, ਉਸ ਨੂੰ ਅਸੀਂ ਪਾਸ ਕਰ ਦਿੱਤਾ ਗਿਆ ਹੈਗਾ। ਕਮਿਊਨਿਟੀ ਹਾਲ ਦਾ, ਕਾਰਪੋਰੇਸ਼ਨ ਦਾ ਕਮਿਊਨਿਟੀ ਹਾਲ ਨਾ, ਉਹ ਅਸੀਂ ਪਾਸ ਕਰਤਾ ਹੈਗਾ। ਐਮਐਲਏ ਸਾਹਿਬ ਦਾ ਵੀ ਮਤਾ ਸੀਗਾ, ਉਸ ਅਸੀਂ ਪਾਸ ਕਰ ਸਰਬਸੰਮਤੀ ਨਾਲ ਪਾਸ।
ਮੇਅਰ ਸਾਹਿਬ, ਇੱਕ ਐਮਸੀ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕੰਪਲੇਂਟ ਦਿੱਤੀ ਇੱਕ ਠੇਕੇਦਾਰ ਦੀ, ਉਹ ਸਾਡਾ ਫੋਨ ਨਹੀਂ ਚੱਕਦਾ, ਗੱਲ ਨਹੀਂ ਕਰਦਾ। ਇਹ ਕਿਉਂ ਇਸ ਤਰ੍ਹਾਂ ਠੇਕੇਦਾਰ ਮਨਮਾਨੀ ਕਰਦੇ?
ਦੇਖੋ, ਇਹ ਤਾਂ ਟੈਕਨੀਕਲ ਕੰਮ ਹੈਗਾ ਔਰ ਵੈਸੇ ਤਾਂ ਜਿਹੜਾ ਠੇਕੇਦਾਰ ਵੀ ਹੈ ਉਹਨੂੰ ਦੱਸਣਾ ਚਾਹੀਦਾ ਔਰ ਸਾਈਡ 'ਤੇ ਨੋਟਿਸ ਬੋਰਡ ਲਾਉਣਾ ਚਾਹੀਦਾ ਵੀ ਕਿੰਨੇ ਦਾ ਕੰਮ ਹੈ, ਕਿੰਨੇ ਦੇਰ 'ਚ ਕੰਪਲੀਟ ਹੋਏਗਾ। ਇਹ ਤਾਂ ਵੈਸੇ ਅੱਛੀ ਗੱਲ ਹੈ, ਜਿਹੜੇ ਵੀ ਐਮਸੀ ਨੇ ਕੰਪਲੇਂਟ ਕਰੀ ਹੈ ਉਹਨੂੰ ਨੋਟ ਵੀ ਕਰ ਲਿਆ ਗਿਆ ਕਿ ਤੇ ਇੰਸਟਰਕਸ਼ਨਾਂ ਵੀ ਜਾਰੀ ਕਰ ਰਹੇ ਵੀ ਜਿੰਨੇ ਦਾ ਵੀ ਕੰਮ ਹੈ ਉਹਦੀ ਸਾਈਡ ਦੇ ਉੱਤੇ ਲਿਖਿਆ ਹੋਣਾ ਚਾਹੀਦਾ ਵੀ ਕਿਹੜਾ ਠੇਕੇਦਾਰ ਕੰਮ ਕਰ ਰਿਹਾ।
ਇੱਕ ਐਮਸੀ ਵੱਲੋਂ ਜੋ ਆਮ ਆਦਮੀ ਪਾਰਟੀ ਦਾ ਹੀ ਹੈ, ਉਹ ਕਹਿੰਦਾ ਮੇਰੇ ਇਲਾਕੇ 'ਚ ਇੱਕ ਨਜਾਇਜ਼ ਕਲੋਨੀ ਕੱਟੀ ਹੈ ਰੁਦਰਾ,
ਇੱਕ ਐਮ ਜਿਹਦਾ ਨਾਮ ਰੁਦਰਾ ਇਨਕਲੇਵ ਦੱਸਿਆ ਜਾ ਰਿਹਾ।
ਉਹਦਾ ਜੀ ਰੁਦਰਾ ਇਨਕਲੇਵ ਜਿਹੜਾ ਹੈਗਾ, ਮੈਂ ਐਮਟੀਪੀ ਨੂੰ ਪੁੱਛਿਆ, 98 ਲੱਖ ਰੁਪਏ ਉਹਦੀ ਪਹਿਲੀ ਕਿਸ਼ਤ ਜਮ੍ਹਾਂ ਹੋ ਗਈ, ਬਾਕੀ ਨਕਸ਼ੇ ਪਾਸ ਹੋ ਰਹੇ ਹੈ।
ਉਹ ਤੇ ਕਾਰਵਾਈ ਨਹੀਂ।
ਕਈ ਵਾਰੀ ਨਾ ਐਮਸੀ ਨੂੰ ਪਤਾ ਨਹੀਂ ਹੁੰਦਾ ਪ੍ਰੋਪਰ। ਦੇਖੋ ਗੱਲ ਹਾਊਸ 'ਚ ਬੰਦਾ ਬੋਲ ਤਾਂ ਜਾਂਦਾ, ਪਰਫੈਕਟ ਪਤਾ ਵੀ ਹੋਣਾ ਜ਼ਰੂਰੀ ਹੁੰਦਾ। ਸਾਡੇ ਕੌਂਸਲਰ ਵੀ ਨਵੇਂ ਭਰਾ ਹੈ ਸਾਡੇ, ਕਈ ਵਾਰੀ ਉਹਨਾਂ ਨੂੰ ਇੰਨੀ ਨੌਲੇਜ ਵੀ ਨਹੀਂ ਹੈਗੀ।
ਪਰ ਮੇਅਰ ਸਾਹਿਬ, ਉੱਥੇ ਉਸਾਰੀ ਸ਼ੁਰੂ ਹੋ ਚੁੱਕੀ ਹੈ, ਮਤਲਬ ਜੇ ਹਲੇ ਚੰਗੀ ਤਰ੍ਹਾਂ ਪਾਸ ਨਹੀਂ ਹੋਈ, ਸੀਵਰੇਜ ਨਹੀਂ ਪਏ, ਪਾਰਕ ਦੀ ਸਪੇਸ ਨਹੀਂ ਛੱਡੀ ਗਈ, ਤੇ ਉਸਾਰੀ ਪਹਿਲਾਂ ਘਰਾਂ ਦੀ ਸ਼ੁਰੂ ਹੋ ਗਈ।
ਦੇਖੋ, ਇਹ ਟੈਕਨੀਕਲ ਪੁਆਇੰਟ ਹੈ, ਇਹਦੇ ਬਾਰੇ ਬਿਲਡਿੰਗ ਮੁਲਾਜ਼ਮ ਨੂੰ ਪੁੱਛ ਕੇ ਪੁੱਛ ਲੈਂਦੇ ਹਾਂ। ਬਾਕੀ ਜਿਹੜੀ ਮੈਨੂੰ ਜਿੰਨੀ ਮੈਨੂੰ ਮੋਟੀ ਮੋਟੀ ਉਹ ਹੈ, ਕਲੋਨੀ ਪਾਸ ਹੋ ਗਏ ਤਾਂ ਉਹ ਪਲਾਟ ਵਿਕ ਰਹੇ ਹੈਗੇ, ਵਿਦਆਊਟ ਪਾਸ ਹੋਏ ਅਸੀਂ ਕੋਈ
ਮੇਰੇ ਸਾਹਿਬ, ਇੱਕ
ਬਾਹਰ ਆ ਰਹੇ ਉਹਨਾਂ ਦੇ।
ਕਲੋਨੀ, ਜਿਹੜੀਆਂ ਕਲੋਨੀਆਂ ਨਹੀਂ ਪਾਸ ਹੋਈਆਂ ਤੁਹਾਡੇ ਮਾਧਿਅਮ ਦੇ ਥਰੂ ਦੱਸ ਰਹੇ ਵਿਜੀਲੈਂਸ ਬਹੁਤ ਜਲਦੀ ਆ ਰਿਹਾ ਔਰ ਚੰਡੀਗੜ੍ਹ ਆਪਣੀ ਹਾਈ ਕਮਾਂਡ ਨੂੰ ਫਾਈਲਾਂ ਭੇਜਤੀ ਵੀ ਇਹ ਕਲੋਨੀਆਂ ਪਾਸ ਨਹੀਂ, ਇਹ 'ਤੇ ਬੁਲਡੋਜ਼ਰ ਫੇਰੋ ਜਾਂ ਉਹ ਆਪਣੇ ਆਪ ਨੂੰ ਰੈਗੂਲਾਈਜ਼ ਕਰਾ। ਕਿਉਂਕਿ ਮੇਰੀ ਬ੍ਰਾਂਚ ਕੱਲ੍ਹ ਵੈਸੇ ਮੇਰੀ ਐਮਟੀਵੀ ਨਾਲ ਗੱਲ ਹੋਈ ਸੀ ਵੀ ਬਿਲਡਿੰਗ ਬ੍ਰਾਂਚ ਦਾ ਜਿਹੜਾ ਸਾਲਾਨਾ ਬਜਟ ਹੁੰਦਾ, ਉਸ ਤੋਂ ਅਸੀਂ 3 ਕਰੋੜ ਅਬਵ ਚਲੇ ਗਏ। 3 ਕਰੋੜ ਪਹਿਲੇ ਵਾਰੀ ਹੋਇਆ, ਰਿਕਾਰਡ ਆਈਟਮ ਹੈ ਨਹੀਂ। ਇਹ ਰਿਕਾਰਡ ਬੋਲਦੇ ਆ, ਕੋਈ ਮੈਂ ਨਹੀਂ ਬੋਲਦਾ, ਇਹ ਰਿਕਾਰਡ ਬੋਲ ਰਿਹਾ ਵੀ 3 ਕਰੋੜ ਅਸੀਂ ਸਰਪਲਸ ਚਲੇ ਗਏ ਜਿਹੜਾ ਸਾਡਾ ਟਾਰਗੇਟ ਹੁੰਦਾ। ਮਗਰ ਮੈਂ ਉਹਨੂੰ ਕਿਹਾ ਮੇਰਾ ਟਾਰਗੇਟ ਡਬਲ ਹੈ, ਤੁਹਾਡਾ ਤਾਂ ਟਾਰਗੇਟ ਜਿਹੜਾ ਹੈਗਾ। ਉਹ ਕਹਿੰਦਾ ਸਾਡਾ ਤਾਂ ਟਾਰਗੇਟ ਅਚੀਵ ਹੋ ਗਿਆ। ਮੈਂ ਕਹਿੰਦਾ ਮਤਲਬ ਇਹ ਥੋੜ੍ਹਾ ਵੀ ਅਚੀਵ ਹੋ ਗਿਆ ਯਾਰ, ਅਸੀਂ ਡਿਵੈਲਪਮੈਂਟ ਕਰਨੀ ਹੈ। ਲੋਕਾਂ ਦੇ ਇਹੋ ਜਿਹਾ ਮੈਸੇਜ ਹੈ, ਲੋਕ ਨਕਸ਼ੇ ਪਾਸ ਵੀ ਕਰਾ ਰਹੇ, ਨਕਸ਼ੇ ਪਾਸ ਹੋ ਵੀ ਰਹੇ ਹੈ। ਕਲੋਨੀਆਂ ਨਹੀਂ ਤਾਂ ਧੜਾਧੜ ਕਲੋਨੀਆਂ ਬਣਦੀਆਂ ਸੀਗੀਆਂ, ਹੁਣ ਕਿਹੜੀਆਂ ਜਿਹੜੀਆਂ ਦੋ ਚਾਰ ਕਲੋਨੀਆਂ ਬਣੀਆਂ ਗਈਆਂ ਉਹਨਾਂ ਦੀ ਕੰਪਲੇਂਟ ਕਰੀ ਵੀ ਆਲਰੇਡੀ, ਉਹ ਵੀ ਪਾਰਟੀਆਂ ਆ ਰਹੀਆਂ ਵੀ ਸਾਨੂੰ ਰੈਗੂਲਾਈਜ਼ ਕਰ ਦਿਓ, ਕਿਉਂਕਿ ਜਿੰਨੀ ਕਾਰਪੋਰੇਸ਼ਨ ਕੋਲ ਇਨਕਮ ਹੋਏਗੀ, ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਦੇ ਲਾਣਾ ਹੈ, ਇਹ ਸਾਡਾ ਫਰਜ਼ ਹੈ। ਇਹ ਇਮਾਨਦਾਰੀ ਸਾਡੀ ਆਮ ਆਦਮੀ ਪਾਰਟੀ ਦੀ ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ।
ਮੇਅਰ ਸਾਹਿਬ, ਇੱਕ ਹਾਊਸ 'ਚ ਲਿਆਂਦਾ ਗਿਆ।
ਖਾਸ ਕਰ ਉੱਪਰ ਮੇਰਾ ਫੋਨ ਨਹੀਂ।
ਇੱਕ ਮਿੰਟ ਜੀ। ਮੇਅਰ ਸਾਹਿਬ, ਇੱਕ ਮਿੰਟ।
ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ, ਕਿਉਂਕਿ ਪੰਜਾਬ ਸਰਕਾਰ ਅੱਜ ਜਿਹੜਾ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਬੜੇ ਜੰਗੀ ਪੱਧਰ ਤੇ ਪੂਰੇ ਪੰਜਾਬ 'ਚ ਮਨਾਇਆ ਜਾ ਰਿਹਾ ਔਰ ਪੂਰੀ ਦੁਨੀਆ 'ਚੋਂ ਲੋਕ ਸ਼੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਣ ਆ ਰਹੇ ਨੇ। ਔਰ ਬੜੀ ਖੁਸ਼ੀ ਹੈ, ਅੱਜ ਜਿਹੜਾ ਸਾਡਾ ਕਮਿਊਨਿਟੀ ਹਾਲ ਹੈ, ਉਹਦਾ ਜਿਹੜਾ ਮਤਾ ਹੈ ਅੱਜ ਮੇਅਰ ਸਾਹਿਬ ਨੇ ਪਾਸ ਕਰਕੇ ਉਹਦਾ ਨਾਮ ਵੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਤੇ ਰੱਖ ਦਿੱਤਾ। ਇਸ ਗੱਲ ਦੀ ਸਾਰੇ ਕੌਂਸਲਰ ਸਾਹਿਬਾਨ ਨੂੰ, ਪਟਿਆਲਵੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਹੈ ਔਰ ਮੇਅਰ ਸਾਹਿਬ ਦਾ ਧੰਨਵਾਦ ਹੈ, ਕਿਉਂਕਿ ਇਹ ਪਹਿਲੀ ਵਾਰ ਹੋਇਆ ਵੀ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ ਕਮਿਊਨਿਟੀ ਹਾਲ ਰੱਖਿਆ ਗਿਆ। ਔਰ ਜਿੱਥੇ ਤੱਕ ਪੰਜਾਬ ਸਰਕਾਰ ਦੀ ਗੱਲ ਹੈ, ਆਮ ਆਦਮੀ ਪਾਰਟੀ ਸਰਕਾਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਸਾਹਿਬ ਬੜੇ ਹੀ ਦਿਲੋਂ ਲੱਗੇ ਹੋਏ ਨੇ। ਤਕਰੀਬਨ ਸਾਰੀਆਂ ਡਿਗਨਿਟੀਜ਼ ਪੂਰੇ ਹਿੰਦੁਸਤਾਨ ਦੀਆਂ ਨੂੰ ਪੂਰੇ ਵਰਲਡ ਚੋਂ ਇਨਵਾਈਟ ਕਰਕੇ ਆਏ ਨੇ। ਆਪ ਦੋ ਦੋ ਮਿਨਿਸਟਰਸ ਹਰੇਕ ਸਟੇਟ 'ਚ ਜਾ ਕੇ ਭੇਜੇ ਨੇ, ਚੀਫ ਮਿਨਿਸਟਰਸ ਨੂੰ, ਕੈਬਨਿਟ ਦੇ ਮਿਨਿਸਟਰਸ ਨੂੰ, ਸੈਂਟਰ ਸਰਕਾਰ ਦੇ ਉਹਨਾਂ ਨੂੰ, ਔਰ ਪੂਰੇ ਵਰਲਡ ਚੋਂ ਬੰਦੇ ਆ ਰਹੇ ਨੇ ਜਿਹੜੇ ਅਨੰਦਪੁਰ ਸਾਹਿਬ ਨਤਮਸਤਕ ਹੋਣਗੇ ਔਰ ਬਹੁਤ ਹੀ ਸ਼ਰਧਾ ਨਾਲ 350 ਸਾਲਾ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਉਹ ਮਨਾਇਆ ਜਾ ਰਿਹਾ।
ਕਿੰਨੇ ਕੁ ਫੰਡ ਆਏ ਆ ਜਿਹੜੀ ਸੜਕਾਂ ਨੂੰ ਬਣਨਗੀਆਂ ਜੀ?
ਦੇਖੋ, ਇੱਕ ਗੱਲ ਮੈਂ ਤੁਹਾਨੂੰ ਮੇਰੇ ਹਿਸਾਬ ਨਾਲ ਦੱਸਦਾ, ਫੰਡ ਜਿਹੜੇ ਹੁੰਦੇ ਨਾ ਉਹ ਲੋਕਾਂ ਦੇ ਹੁੰਦੇ ਆ, ਨਾ ਉਹ ਕੇਂਦਰ ਸਰਕਾਰ ਦੇ ਹੁੰਦੇ ਨਾ ਪੰਜਾਬ ਸਰਕਾਰ ਦੇ ਹੁੰਦੇ। ਜਿਹੜਾ ਲੋਕਾਂ ਦਾ ਟੈਕਸ ਹੁੰਦਾ ਉਹਦੀ ਕੋਈ ਡੈਵੋਲੂਸ਼ਨ ਹੁੰਦੀ ਹੈ। ਡੈਵੋਲੂਸ਼ਨ you understand? ਕਿ ਉਹਦਾ ਮਤਲਬ ਕਿ ਵੰਡ ਹੁੰਦੀ, ਰਾਜਾਂ ਨੂੰ ਕੀ ਮਿਲਣਾ, ਕੇਂਦਰ ਨੂੰ ਮਿਲਣਾ। ਪੈਸਾ ਲੋਕਾਂ ਦੇ ਟੈਕਸ ਦਾ ਉਹ ਪ੍ਰੋਸੀਜਰ ਨਾਲ ਆਉਂਦਾ, ਉਹਦੇ ਚੋਂ ਕੁਝ ਪੈਸਾ ਸੈਂਟਰ 'ਚ ਆਉਂਦਾ।
ਕਿੰਨਾ ਪੈਸਾ ਮਿਲਿਆ ਪੰਜਾਬ ਨੂੰ ਜਿਹੜਾ ਸੈਂਟਰ ਵੱਲੋਂ ਜੀ?
ਨਹੀਂ, ਅਜੇ ਪ੍ਰੋਜੈਕਟ ਚੱਲ ਰਹੇ ਨੇ, ਅਜੇ ਐਗਜ਼ੈਕਟ ਆਏਗੀ। ਸਮਵੇਅਰ 15 ਤੋਂ 20 ਕਰੋੜ ਰੁਪਇਆ ਸਾਨੂੰ ਪਟਿਆਲਾ ਸ਼ਹਿਰ ਲਈ ਮਿਲੇਗਾ।
ਕੇਂਦਰ ਸਰਕਾਰ ਵੱਲੋਂ?
ਨਾ, ਪੈਸਾ ਮਿਲੇਗਾ ਸਾਨੂੰ ਤਾਂ ਪੰਜਾਬ ਸਰਕਾਰ ਵੱਲੋਂ ਮਿਲਣਾ, ਪੰਜਾਬ ਸਰਕਾਰ ਨੂੰ ਕਿੱਥੋਂ ਮਿਲਿਆ ਉਹ ਮੈਨੂੰ ਪਤਾ ਨਹੀਂ।
ਹਾਂਜੀ ਜੱਗਾ ਜੀ, ਅੱਜ ਮੀਟਿੰਗ ਹੋਈ ਹੈ ਤੇ ਕਿੰਨੇ ਕੁ ਜਿਹੜੇ ਪ੍ਰੋਜੈਕਟ ਪਾਸ ਹੋਏ?
ਅੱਜ ਸਭ ਤੋਂ ਪਹਿਲਾਂ ਤਾਂ ਸਾਰੇ ਪਟਿਆਲਾ ਨਿਵਾਸੀਆਂ ਨੂੰ ਵਧਾਈ ਦਊਂਗਾ ਕਿ ਪਟਿਆਲੇ ਸ਼ਹਿਰ ਦੇ ਸਾਡੇ ਨਵੇਂ ਕਮਿਸ਼ਨਰ, ਬਹੁਤ ਹੀ ਮਿਹਨਤੀ, ਬਹੁਤ ਹੀ ਕਾਬਿਲ ਸਰਦਾਰ ਪਰਮਜੀਤ ਸਿੰਘ ਜੀ ਦੀ ਅਗਵਾਈ 'ਚ, ਸਾਡੇ ਮੇਅਰ ਕੁੰਦਨ ਗੋਗਿਆ ਜੀ ਦੀ ਅਗਵਾਈ 'ਚ ਹਾਊਸ ਦੀ ਮੀਟਿੰਗ ਹੋਈ ਹੈ। ਹਾਊਸ ਦੀ ਮੀਟਿੰਗ ਦੇ ਵਿੱਚ ਸਾਰਿਆਂ ਦੀ ਸਹਿਮਤੀ ਦੇ ਨਾਲ ਕਾਫੀ ਪ੍ਰੋਜੈਕਟਾਂ ਦੀ ਪ੍ਰਵਾਨਗੀ ਹੋ ਗਈ ਹੈ। ਤੁਸੀਂ ਦੇਖੋ, ਦਿਨ ਭਰ ਦਿਨ ਜਦੋਂ ਦੀ ਨਗਰ ਨਿਗਮ ਪਟਿਆਲਾ ਬਣਿਆ ਹੈ ਤੇ ਉਦੋਂ ਦਾ, ਜਦੋਂ ਦੇ ਹਾਊਸ ਦੀਆਂ ਮੀਟਿੰਗਾਂ ਸ਼ੁਰੂ ਹੋਈਆਂ ਨੇ, ਨਵੀਂ ਬਾਡੀ ਬਣੀ ਹੈ, ਉਦੋਂ ਦਾ ਹੀ ਪਟਿਆਲੇ ਦੇ ਵਿੱਚ ਡਿਵੈਲਪਮੈਂਟ ਸ਼ੁਰੂ ਹੋਈ ਹੈ। ਤੇ ਇਹ ਗੱਲ ਅੱਜ ਸਾਰੇ ਕੌਂਸਲਰ ਸਾਹਿਬਾਨਾਂ ਨੇ ਵੀ ਮਤਲਬ ਕਿ ਬਹੁਤ ਪੁਰਜੋਰ ਤਾੜੀਆਂ ਮਾਰ ਕੇ ਸਵਾਗਤ ਕੀਤਾ ਕਿ ਪਟਿਆਲੇ ਦੇ ਵਿੱਚ ਜਿਹੜੇ ਇਨਕਮ ਹੈ ਕਾਰਪੋਰੇਸ਼ਨ ਦੀ ਉਹ ਵਧੀ ਹੈ, ਜਿਹੜੇ ਖਰਚੇ ਆ ਉਹ ਘਟੇ ਆ। ਇਹਦੇ ਮੈਂ ਸਾਰਾ ਸਾਡੀ ਜਿਹੜੀ ਟੀਮ ਹੈ, ਸਾਡੇ ਕੌਂਸਲਰ ਸਾਹਿਬਾਨ ਹੈ, ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਸਾਰਿਆਂ ਨੂੰ ਵਧਾਈ ਦਊਂਗਾ। ਬਹੁਤ ਪ੍ਰੋਜੈਕਟ ਆਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਫਾਇਦਾ।
ਕਿੰਨਾ ਕੁ ਪੈਸਾ ਸੜਕਾਂ ਬਣਾਉਣ ਦੇ ਲਈ ਆਇਆ ਹੈਗਾ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ?
ਦੇਖੋ ਸਰ, ਕਾਫੀ ਨਹੀਂ, ਇਸ ਤਰ੍ਹਾਂ ਦਾ ਨਹੀਂ ਕੁਛ ਹੈਗਾ ਵੀ ਕੋਈ ਕੇਂਦਰ ਸਰਕਾਰ ਵੱਲੋਂ ਆਇਆ। ਇਹ ਕਾਫੀ ਮਤਲਬ ਕਿ ਪ੍ਰੋਜੈਕਟ ਨੇ, ਉਹਦੀ ਜਿਹੜੀ ਐਗਜ਼ੈਕਟ ਫਿਗਰ ਹੈ ਉਹ ਤੁਹਾਨੂੰ ਮਤਲਬ ਕਿ ਪੂਰੀ ਤਰ੍ਹਾਂ ਬਾਅਦ ਚ ਦੱਸ ਦਵਾਂਗੇ। ਹਲੇ ਪ੍ਰੋਜੈਕਟ ਜਿਹੜੇ ਨੇ ਉਹ ਚੱਲ
ਨਹੀਂ, ਜਿਹੜਾ ਤੁਸੀਂ ਕਹਿ ਰਹੇ 15-20 ਕਰੋੜ ਰੁਪਏ ਆਇਆ, ਕਿੱਥੋਂ ਆਇਆ ਜੀ ਉਹ?
ਨਹੀਂ, ਉਹ ਤਾਂ ਦੇਖੋ ਸਰਕਾਰ ਦੇ ਪੈਸੇ ਨੇ ਜੀ, ਲੋਕਾਂ ਦੇ ਟੈਕਸਾਂ ਦੇ ਪੈਸੇ ਹੈ ਜੀ। ਲੋਕਾਂ ਨੇ ਜਿਹੜਾ ਬਿਜਲੀ ਦਾ ਬਿੱਲ ਭਰਿਆ, ਜਿਹੜਾ ਪੈਟਰੋਲ ਪਵਾਇਆ, ਜਿਹੜਾ ਲੂਣ ਖਰੀਦਿਆ, ਜਿਹੜਾ ਖੰਡ ਖਰੀਦੀ, ਉਹਦੇ ਤੇ ਟੈਕਸ ਲੱਗਿਆ। ਉਹਨਾਂ ਟੈਕਸਾਂ ਦੇ ਪੈਸੇ ਨੇ ਜਿਹੜੇ ਉਹ ਕਾਰਪੋਰੇਸ਼ਨ ਤੇ ਆਉਂਦੇ ਆ, ਉਹੀ ਪੈਸੇ ਅੱਗੇ ਖਰਚ ਕੀਤੇ ਜਾਂਦੇ ਆ।
ਸਰ, ਪੰਜਾਬ ਸਰਕਾਰ ਕਿੰਨਾ ਕੁ ਪੈਸਾ ਲਗਾ ਰਹੀ ਹੈ ਆਪਣੇ ਵੱਲੋਂ ਸੜਕਾਂ ਦੇ?
ਪੰਜਾਬ ਸਰਕਾਰ ਮਤਲਬ ਕਿ ਰਾਤ ਦਿਨ ਲੱਗੀ ਹੋਈ ਹੈ।
ਪੈਸਾ ਕਿੰਨਾ ਕੁ ਲਗਾ ਰਹੀ ਹੈ?
ਲੋਕਾਂ ਨੇ ਫਤਵਾ ਫੇਰ ਪੰਜਾਬ ਸਰਕਾਰ ਨੂੰ ਦਿੱਤਾ, ਆਮ ਆਦਮੀ ਪਾਰਟੀ ਨੂੰ ਦਿੱਤਾ। ਤੁਸੀਂ ਦੇਖੋ, ਬੜੀ ਬੜੀ ਜਿਹੜੀ ਪੰਥਕ ਸੀਟ ਸੀ ਤਰਨਤਾਰਨ ਦੀ, ਉਹ ਲੋਕਾਂ ਨੇ ਫੇਰ ਆਮ ਆਦਮੀ ਪਾਰਟੀ ਪਟਿਆਲੇ ਦੀ ਡਿਵੈਲਪਮੈਂਟ ਦਾ ਸਰ ਮੈਂ ਇੱਕ ਗੱਲ ਤੁਹਾਨੂੰ ਕਹਿ ਰਿਹਾ ਕਿ ਬਹੁਤ ਸਾਰੇ ਪ੍ਰੋਜੈਕਟ ਹੈ, ਜਿਹੜੀ ਐਗਜ਼ੈਕਟ ਫਿਗਰ ਹੈ, ਕਿੰਨਾ ਪੈਸਾ ਕਿੰਨੇ ਕਰੋੜ ਲੱਗਿਆ ਆ, ਉਹ ਤੁਹਾਨੂੰ ਜਲਦੀ ਜਿਹੜਾ ਪੂਰੀ ਰਿਪੋਰਟ ਦੇਵਾਂਗੇ।
ਸਰ, ਆਪਾਂ ਪਟਿਆਲੇ ਦੀ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ। ਨਹੀਂ, ਅੰਦਰ ਤੁਸੀਂ ਇੱਕ ਅੰਦਰ ਜਿਹੜਾ ਹੈਗਾ ਹਾਊਸ ਦੇ ਵਿੱਚ ਇੱਕ ਗੱਲ ਚੱਲ ਰਹੀ ਸੀ ਵੀ 15-20 ਕਰੋੜ ਰੁਪਏ ਆਇਆ ਹੈਗਾ, ਪੰਜਾਬ ਸਰਕਾਰ ਵੱਲੋਂ ਆਇਆ ਉਹ ਕਿੱਥੋਂ ਆਇਆ?
ਪੰਜਾਬ ਸਰਕਾਰ ਵੱਲੋਂ।
ਤੇ ਕਮਿਸ਼ਨਰ ਸਾਹਿਬ ਕਹਿ ਰਹੇ ਆ ਵੀ ਕੇਂਦਰ ਸਰਕਾਰ ਨੂੰ ਜਿਹੜਾ ਫੰਡ ਬਣਦਾ ਹੈ ਜੀ।
ਇਹ ਸਰ ਜੋ ਕੋਈ ਕੇਂਦਰ ਸਰਕਾਰ ਦਾ ਹਿੱਸਾ ਹੋਊਗਾ ਕੇਂਦਰ ਸਰਕਾਰ ਦਊਗੀ, ਜਿੰਨਾ ਪੰਜਾਬ ਸਰਕਾਰ ਦਾ ਹਿੱਸਾ ਪੰਜਾਬ ਸਰਕਾਰ ਦਊਗਾ। ਇਹ ਤਾਂ ਦੇਖੋ ਫੰਡ ਜਿਹੜਾ ਆ ਉਹ ਸਰਕਾਰਾਂ ਦਾ
ਮਤਲਬ ਪਟਿਆਲੇ ਦੇ ਵਿਕਾਸ ਲਈ ਕੇਂਦਰ ਵੀ ਆਪਣਾ ਪੂਰਾ ਯੋਗਦਾਨ ਪਾ ਰਹੀ ਹੈ।
ਪੂਰਾ ਯੋਗਦਾਨ, ਦੇਖੋ ਜੀ ਮੇਰੀ ਗੱਲ ਸੁਣੋ, ਸਾਰੇ ਪੂਰਾ ਯੋਗਦਾਨ ਪੈ ਰਿਹਾ ਜੀ, ਲੋਕਾਂ ਦੇ ਟੈਕਸਾਂ ਦੇ ਪੈਸੇ ਨਾਲ ਪੈਸਾ ਆ ਰਿਹਾ। ਪਟਿਆਲੇ ਦੀ ਡਿਵੈਲਪਮੈਂਟ ਜਿਹੜੀ ਹੈ ਉਹ ਨਗਰ ਨਿਗਮ ਪਟਿਆਲਾ ਪੂਰੀ ਦਿਲਚਸਪੀ ਨਾਲ, ਪੂਰੀ ਮਿਹਨਤ ਨਾਲ ਕਰ ਰਿਹਾ।
ਠੀਕ ਹੈ।